ਘਰੇ ਦੋ TV ਲਏ ਨੇ, ਇੱਕ ਫਰਿੱਜ ਲਿਆ, Online ਹੀ ਮੰਗਾਇਆ। ਇਹ ਮੈਨੂੰ ਲੱਗਦਾ ਘੱਟੋ ਘੱਟ ਮੇਰਾ 6 ਸਾਲ 7 ਸਾਲ ਆਫਲਾਈਨ ਫੋਨ ਹੋਊਗਾ ਪਹਿਲੀ ਵਾਰੀ ਉਹ।
ਉਸ ਤੋਂ ਇਲਾਵਾ 5% ਦੀਪਕ ਮਲੌਦ ਵੱਲੋਂ ਡਿਸਕਾਊਂਟ ਦਿੱਤਾ ਇਹਨਾਂ ਨੂੰ। ਜੈ ਮਾਤਾ ਦੀ ਦੋਸਤੋ, ਸੰਦੀਪ ਜੀ ਔਰ ਸੁਰਿੰਦਰ ਜੀ ਇਹ ਖੰਨੇ ਤੋਂ ਆਏ ਨੇ ਸਪੈਸ਼ਲ। ਮੈਨੂੰ ਫੋਨ ਮਿਲਾਉਂਦੇ ਹੋਣਗੇ, ਮੇਰੇ ਤੋਂ ਨਹੀਂ ਚੱਕਿਆ ਗਿਆ ਹੋਣਾ, ਪਰ ਇਹਨਾਂ ਨੂੰ ਵਿਸ਼ਵਾਸ ਅਟੁੱਟ। ਇਹ ਮੇਰੇ ਕੋਲੇ ਫੋਨ ਤੋਂ ਬਿਨਾਂ ਹੀ ਪਹੁੰਚ ਗਏ ਔਰ ਇਹਨਾਂ ਨੇ V40 Pro ਲਿਆ ਜੀ 50,000 ਰੁਪਏ ਵਾਲਾ। ਔਰ ਗੱਲ ਮੈਂ ਇਹ ਦੱਸਣ ਲੱਗਿਆ ਤੁਹਾਨੂੰ ਕਿ ਇਹਨਾਂ ਨੇ ਕੋਈ ਗੱਲ ਨਹੀਂ ਕਰੀ, ਇਹਨਾਂ ਨੇ ਆ ਕੇ ਕਿਹਾ ਕਿ V40 ਦੇ ਦਿਓ ਜੀ। ਮੈਂ ਕਿਹਾ ਭਈਆ ਤੁਹਾਡੇ ਕੋਲੇ ਕ੍ਰੈਡਿਟ ਕਾਰਡ ਹੈ, ਇਹਦੇ ਤੇ ਸਕੀਮ ਚੱਲਦੀ ਆ? ਕਹਿੰਦੇ ਹੈਗਾ ਜੀ। 4000 ਰੁਪਈਆ ਕ੍ਰੈਡਿਟ ਕਾਰਡ ਦਾ ਡਿਸਕਾਊਂਟ ਆ ਜੀ। ਦੇਖੋ ਇੰਟਰਨੈਟ ਤੇ ਵੀ 4000 ਦਾ ਹੀ ਆ, Online ਤੇ ਵੀ। ਮੈਂ ਹੁਣ ਤੁਹਾਨੂੰ ਇਹੀ ਗੱਲ ਸਮਝਾਉਣਾ ਚਾਹੁੰਦਾ ਕਿ Online ਤੇ ਵੀ 4000 ਦਾ ਹੀ ਡਿਸਕਾਊਂਟ ਆ, ਪਰ ਇਹ ਕਹਿੰਦੇ Online ਤੋਂ ਲੈਣਾ ਨਹੀਂ। ਇਹਨਾਂ ਦਾ ਹੋਰ ਕੀ ਫਾਇਦਾ ਕੀਤਾ, ਜਿਹੜਾ Online ਦਾ ਡਿਸਕਾਊਂਟ ਦੇਣਾ ਸੀ ਦੇਣਾ ਹੀ ਦੇਣਾ, ਉਹ ਦੇਤਾ। ਉਸ ਤੋਂ ਇਲਾਵਾ 5% ਦੀਪਕ ਮਲੌਦ ਵੱਲੋਂ ਡਿਸਕਾਊਂਟ ਦਿੱਤਾ ਇਹਨਾਂ ਨੂੰ, ਮਤਲਬ 5% ਦਾ ਡਿਸਕਾਊਂਟ ਅਲੱਗ ਤੋਂ ਦਿੱਤਾ ਇਹਨਾਂ ਨੂੰ। ਮੈਂ 2000 ਰੁਪਏ ਇਹਨਾਂ ਨੂੰ ਅਲੱਗ ਤੋਂ ਘਟਾ ਕੇ ਦਿੱਤਾ 4000 ਤੋਂ ਇਲਾਵਾ। ਮਤਲਬ 50,000 ਵਾਲਾ ਫੋਨ 44,000 ਰੁਪਏ ਦੇ ਵਿੱਚ ਇਹਨਾਂ ਨੂੰ ਪਿਆ। ਨੋ ਕੋਸਟ EMI ਕੀਤੀਆਂ ਨੇ, 6 ਕਿਸ਼ਤਾਂ ਬਿਲਕੁਲ ਨੋ ਕੋਸਟ EMI ਕੀਤੀਆਂ ਨੇ, ਕੋਈ ਰੈਂਟ ਨਹੀਂ ਪੈਣ ਦਿੱਤਾ ਕ੍ਰੈਡਿਟ ਕਾਰਡ ਤੇ। ਇਹ ਗੱਲ ਸਹੀ ਹੈ ਗਲਤ ਹੈ ਭਈਆ ਦੱਸਣਗੇ ਸੰਦੀਪ ਜੀ। ਹਾਂਜੀ ਸੰਦੀਪ ਜੀ।
ਬਿਲਕੁਲ ਸਹੀ ਗੱਲ ਹੈ ਜੀ। ਇਹ ਜੋ ਬਾਈ ਜੀ ਬਾਰੇ ਸੁਣਿਆ ਸੀਗਾ, ਰੀਲਾਂ 'ਚ ਦੇਖਿਆ ਸੀ, ਅੱਜ ਉਹੀ ਦੇਖਣ ਨੂੰ ਇਹਨਾਂ ਦੀ ਦੁਕਾਨ 'ਤੇ ਆ ਕੇ ਮਿਲਿਆ ਸਾਨੂੰ।
ਕੀ ਬਾਤ।
ਮੈਂ ਅੱਜ ਤੱਕ TV, fridge, ਘਰੇ ਦੋ TV ਲਏ ਨੇ, ਇੱਕ ਫਰਿੱਜ ਲਿਆ, Online ਹੀ ਮੰਗਾਇਆ। ਇਹ ਮੈਨੂੰ ਲੱਗਦਾ ਘੱਟੋ ਘੱਟ ਮੇਰਾ 6 ਸਾਲ 7 ਸਾਲ ਆਫਲਾਈਨ ਫੋਨ ਹੋਊਗਾ ਪਹਿਲੀ ਵਾਰੀ, ਉਹ ਵੀ ਮੈਂ ਇਹਨਾਂ ਦੀ ਰੀਲ ਦੇਖ ਕੇ ਹੀ ਆਇਆ।
ਕੀ ਬਾਤ ਹੈ, ਸ਼ਾਬਾਸ਼। ਲੋ ਜੀ, Online ਨੂੰ ਪ੍ਰਮੋਟ ਘੱਟ ਕਰੋ, ਭਈਆ ਨੇ ਪਹਿਲ ਕਰਤੀ, ਕਹਿੰਦੇ Online ਤੋਂ ਨਹੀਂ ਲੈਣਾ, ਦੀਪਕ ਮਲੌਦ ਤੋਂ ਲੈਣਾ। ਇਹ ਕਹਿੰਦੇ ਮੈਂ ਪਹਿਲੀ ਵਾਰ ਦੁਕਾਨ ਤੋਂ ਖਰੀਦਿਆ ਫੋਨ ਅੱਜ 7 ਸਾਲ ਬਾਅਦ, ਮੈਂ Online ਤੋਂ ਹੀ ਮੰਗਵਾਉਂਦਾ ਰਿਹਾ। ਕਿਵੇਂ ਰਿਹਾ ਐਕਸਪੀਰੀਅੰਸ? ਓਕੇ ਰਿਹਾ?
ਬਹੁਤ ਜ਼ਿਆਦਾ ਵਧੀਆ ਰਿਹਾ ਜੀ।
Thank you so much, thank you, thank you so much. ਜੈ ਮਾਤਾ ਦੀ, ਜੈ ਮਾਤਾ ਦੀ।